ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਸ਼ੁਭ ਸਿਤਾਰੇ ਮਤਲਬ ਗ੍ਰਹਿ ਤੇ ਸਿਤਾਰੇ ਸਭ ਦੇ ਸ਼ੁਭ, ਸਭ ਦਾ ਦਿਨ ਸ਼ੁਭ, ਸਭ ਦੀ ਕਿਸਮਤ ਸ਼ੁਭ। ਕਿਉਂ? ਕਿਉਂਕਿ ਕੁਦਰਤ ਨੇ ਤੇ ਸਾਨੂੰ ਬਹੁਤ ਹੀ ਵਧੀਆ ਬਣਾਇਆ। ਜੀ ਹਾਂ, ਵੀਹ ਸੌ ਤੇਈ ਦਾ ਅੱਜ ਆਖਰੀ ਦਿਨ ਹੈ। ਭੁੱਲ ਜਾਓ ਕੀ ਹੋਇਆ, ਨਹੀਂ ਭੁੱਲ ਸਕਦੇ, ਠੀਕ ਹੈ, ਓਕੇ। ਤੇ ਨਾਲ ਲੈ ਕੇ ਚੱਲਣ ਨਾਲ ਕਿਹੜਾ ਚੀਜ਼ਾਂ ਕੀ ਹੈ, ਬੋਝ ਬਣ ਜਾਂਦੀਆਂ ਨੇ, ਹਨਾ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਵਧਿਆ ਜਾਵੇ, ਬਹੁਤ ਚੀਜ਼ਾਂ ਸੁਣਦੇ ਹਾਂ, ਬਹੁਤ ਲੋਕਾਂ ਦੀ ਗੱਲਾਂ ਵੀ ਕਹੀਆਂ ਹੋਈਆਂ ਤੇ ਅਮਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹਰ ਚੀਜ਼ ਨੂੰ ਪਿੱਛੇ ਛੱਡ ਕੇ ਅੱਗੇ ਵਧਿਆ ਜਾਵੇ। ਕਿੰਨਾ ਕੁ ਵੱਧ ਪਾਉਂਦੇ ਹਾਂ ਅਸੀਂ, ਕਿਹਦੇ ਤੇ ਡਿਪੈਂਡ ਕਰਦਾ? ਲੋਕ ਤੁਹਾਨੂੰ ਪੈਰ ਪੈਰ ਤੇ ਪਿੱਛੇ ਖਿੱਚਣ ਦੀ ਕੋਸ਼ਿਸ਼ ਕਰਦੇ ਆ ਤੁਹਾਡੀਆਂ ਕਮੀਆਂ ਤੁਹਾਨੂੰ ਦੱਸ ਕੇ, ਤੇ ਉਹ ਕਮੀਆਂ ਕਿਹਨੇ ਦੂਰ ਕਰਨੀਆਂ ਨੇ? ਤੁਸੀਂ ਆਪ, ਹੋਰ ਕਿਹਨੇ? ਸਾਨੂੰ ਪਤਾ ਹਰ ਇਨਸਾਨ ਕੰਪਲੀਟ ਨਹੀਂ ਹੈ, ਠੀਕ ਹੈ, ਓਕੇ। ਲੱਖ ਕਮੀਆਂ ਸਾਡੇ ਵਿੱਚ, ਬਹੁਤ ਗਲਤੀਆਂ ਹੋਈਆਂ ਸਾਡੇ ਕੋਲੋਂ। ਇਹ ਵੀਹ ਸੌ ਤੇਈ ਜਾਂਦਾ ਜਾਂਦਾ ਸਾਨੂੰ ਬਹੁਤ ਕੁਝ ਸਿਖਾ ਸਕਦਾ ਹੈ, ਪਰ ਸਿੱਖਾਂਗੇ ਤਾਂ ਨਾ ਜੇ ਮਨ 'ਚ ਬਦਲਣ ਦੀ ਚਾਹ ਹੋਏਗੀ। ਤਾਂ ਬਿਲਕੁਲ ਤੁਸੀਂ ਬਦਲਣਾ ਚਾਹੁੰਦੇ ਹੋ, ਤੁਸੀਂ ਆਪਣੇ ਆਪ ਨੂੰ ਸਹੀ ਕਰਨਾ ਚਾਹੁੰਦੇ ਹੋ, ਤਾਂ ਇੱਕ ਗੱਲ ਆਪਣੇ ਪੱਲੇ ਬੰਨੋ ਦੋਸਤੋ ਕਿ ਜੋ ਲੰਘ ਗਿਆ, ਜੋ ਬੀਤ ਗਿਆ, ਉਸ ਤੋਂ ਸਿੱਖਿਆ ਲੈ ਕੇ ਅੱਗੇ ਵਧਣਾ। ਅਗਲਾ ਸਾਹ ਤਾਂ ਹੀ ਆਉਂਦਾ ਏ ਜੇ ਪਹਿਲੀ ਅੰਦਰ ਗਈ ਹੋਈ ਹਵਾ ਨੂੰ ਅਸੀਂ ਹਲਕੇ ਤਰੀਕੇ ਨਾਲ ਬਾਹਰ ਕੱਢਦੇ ਹਾਂ। ਤੇ ਜੇ ਅਸੀਂ ਬਾਹਰ ਨਹੀਂ ਕੱਢਦੇ, ਵਾਰ-ਵਾਰ ਸਾਹ ਲਈ ਜਾਵਾਂਗੇ, ਤਾਂ ਕੀ ਹੋਵਾਂਗੇ? ਫਟਾਂਗੇ। ਤਾਂ ਇਸ ਕਰਕੇ ਪਿਛਲੀਆਂ ਗਲਤੀਆਂ, ਗਲਤੀਆਂ ਨਹੀਂ ਜਿਨ੍ਹਾਂ ਨਾਲ ਤੁਹਾਨੂੰ ਲੱਗਦਾ ਕਿ ਤੁਹਾਡੇ ਰਿਸ਼ਤੇ ਖਰਾਬ ਹੋਏ, ਤੁਹਾਡੇ ਮਨ ਤੁਹਾਡਾ ਖਰਾਬ ਹੋਇਆ, ਤੁਹਾਡੀ ਮਿਹਨਤ ਨਾਲ ਕਮਾਇਆ ਪੈਸਾ ਖਰਾਬ ਹੋਇਆ, ਤੁਸੀਂ ਕਿਸੇ ਨਾਲ ਧੋਖਾ ਕੀਤਾ, ਤੁਹਾਡੇ ਨਾਲ ਧੋਖਾ ਹੋਇਆ, ਮਾਫ ਕਰੋ ਨਾ, ਠੀਕ। ਤੁਸੀਂ ਕਿਸੇ ਨਾਲ ਧੋਖਾ ਕੀਤਾ ਤਾਂ ਉਸ ਤੋਂ ਮਾਫੀ ਮੰਗ ਲਓ, ਠੀਕ। ਕਿਉਂਕਿ ਤੁਸੀਂ ਅਗਰ ਪਲੈਨਿੰਗ ਨਾਲ ਕੋਈ ਚੀਜ਼ ਕੀਤੀ ਆ ਤਾਂ ਠੀਕ ਆ, ਤੁਹਾਨੂੰ ਉਸ ਚੀਜ਼ ਨੂੰ ਆਪਣੇ ਆਪ ਨੂੰ ਅੰਦਰ ਮਨਾਉਣਾ ਪੈਣਾ ਕਿ ਨਹੀਂ ਕਰਨਾ ਚਾਹੀਦਾ ਸੀ। ਲੋਕਾਂ ਨੂੰ ਸਫਾਈਆਂ ਦੇਣ ਜਾਓਗੇ, ਕਿਹਨੂੰ ਕਿਹਨੂੰ ਆਪਣੇ ਬਾਰੇ ਦੱਸੋਗੇ, ਕਿਹਦੇ ਕਿਹਦੇ ਕੋਲ ਕਰੋਗੇ? ਉਹਦੇ ਕੋਲ ਕਰੋ ਜਿਹਨੇ ਤੁਹਾਡਾ ਸਾਰਾ ਕੁਝ ਬਣਾਇਆ ਹੈ, ਤੁਹਾਨੂੰ ਤੁਹਾਨੂੰ ਬਣਾਇਆ ਹੈ ਖਾਸ ਤੌਰ ਤੇ। ਤਾਂ ਕੀ ਹੈ, ਵੀਹ ਸੌ ਤੇਈ ਦੀ ਦਹਲੀਜ਼ ਤੇ ਖੜੇ ਹਾਂ ਅਸੀਂ ਅੱਜ। ਲਾਸਟ ਦਿਨ ਹੈ, ਇਕੱਤੀ ਦਸੰਬਰ ਹੈ ਅੱਜ, ਤੇ ਇਕੱਤੀ ਦਸੰਬਰ ਨੂੰ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਸਵਾਗਤ ਕਰਾਂਗੇ ਅਸੀਂ ਨਵੇਂ ਸਾਲ ਦਾ, ਤੇ ਸਵਾਗਤ ਕਰਾਂਗੇ ਅਸੀਂ ਆਪਣੇ ਨਵੀਂ ਜ਼ਿੰਦਗੀ ਦਾ। ਉਹ ਕਿੱਦਾਂ? ਕੁਝ ਕੁ ਚੀਜ਼ਾਂ ਕੁਝ ਕੁ ਚੀਜ਼ਾਂ ਤੇ ਮਿੱਟੀ ਪਾਉਣੀ ਹੈ ਤੇ ਕੁਝ ਕੁ ਚੀਜ਼ਾਂ ਨੂੰ ਨਵੀਆਂ ਅਪਣਾਉਣਾ ਹੈ। ਸੱਚ ਜਾਣੋ, ਸੂਰਜ ਦੀ ਨਵੀਂ ਰੋਸ਼ਨੀ ਭਾਵੇਂ ਉਹ ਨਿਕਲੇ ਨਾ ਨਿਕਲੇ, ਨਵੀਂ ਸਵੇਰ ਤੁਹਾਨੂੰ ਨਵੇਂਪਨ ਦਾ ਅਹਿਸਾਸ ਦਵਾ ਜਾਏਗੀ। ਕਹਿਣ ਦੀ ਗੱਲ ਨਹੀਂ ਹੈ, ਬਸ ਇੱਕ ਵਾਰ ਆਪਣੇ ਅੰਦਰ ਧਾਰ ਕੇ ਦੇਖੋ ਕਿ ਬਸ ਆਹ ਕਰਨਾ ਹੈ ਹੁਣ ਤੇ, ਠੀਕ ਹੈ, ਓਕੇ ਆ। ਹਰ ਵਾਰ ਹਰ ਵਾਰ ਗਿਰ ਕੇ ਉੱਠਣਾ, ਗਿਰ ਕੇ ਉੱਠਣਾ, ਗਿਰ ਕੇ ਉੱਠਣਾ ਆਪ ਹੀ ਆ, ਕਿਸੇ ਨੇ ਤੁਹਾਡੀ ਬਾਂਹ ਫੜ ਕੇ ਨਹੀਂ ਉਠਾਉਣਾ। ਸੱਚ ਜਾਣੋ, ਜੇ ਕੋਈ ਤੁਹਾਨੂੰ ਤੁਹਾਡੀ ਬਾਂਹ ਫੜ ਕੇ ਉਠਾ ਰਿਹਾ ਹੈ ਨਾ, ਤਾਂ ਉਸਨੇ ਉਸ ਬਾਂਹ ਫੜਨ ਦਾ ਮੁੱਲ ਲੈ ਲੈਣਾ। ਇਹ ਦੁਨੀਆਦਾਰੀ ਆ, ਆਪਾਂ ਨੂੰ ਪਤਾ। ਕੋਈ ਵੀ ਇਦਾਂ ਦੀ ਗੱਲ ਥੋੜ੍ਹਾ ਹੀ ਹੈ ਜਿਹੜੀ ਆਪਾਂ ਇਸ ਆਪਣੇ ਨਾਲ ਨਹੀਂ ਬੀਤ ਰਹੀ ਜਾਂ ਸਾਨੂੰ ਉਸ ਦਾ ਅਹਿਸਾਸ ਨਹੀਂ ਹੈ ਜੋ ਅਸੀਂ ਕਰ ਰਹੇ ਹਾਂ, ਹਨਾ। ਤਾਂ ਦੁਨੀਆਦਾਰੀ ਦੇ ਵਿੱਚ ਤੁਹਾਡਾ ਆਪਣੀ ਅਹਿਮੀਅਤ ਹੈ, ਤੁਹਾਡਾ ਆਪਣਾ ਅਸਤਿਤਵ ਹੈ, ਤੁਹਾਡੀ ਆਪਣਾ ਦਿਮਾਗ ਹੈ, ਤੁਹਾਡਾ ਆਪਣਾ ਮਨ ਹੈ, ਤੁਹਾਡੀ ਆਪਣੀ ਪਾਵਰ ਹੈ। ਆਪਣੇ ਆਪ ਨੂੰ ਬਿਲਕੁਲ ਘੱਟ ਨਹੀਂ ਸਮਝਣਾ, ਪਹਿਲੀ ਗੱਲ ਤਾਂ ਇਹ। ਤੇ ਦੂਜੀ ਗੱਲ ਇਹ, ਜਦੋਂ ਤੁਸੀਂ ਵੀਹ ਸੌ ਚੌਵੀ ਦਾ ਸਵਾਗਤ ਕਰਨਾ ਹੈ ਤਾਂ ਸਭ ਤੋਂ ਜ਼ਿਆਦਾ ਆਪਣਿਆਂ ਨਾਲ ਤੇ ਆਪਣਿਆਂ ਨੂੰ ਹੀ ਆਪਣੇ ਨਾਲ ਰੱਖਣਾ ਹੈ। ਬੇਸ਼ੱਕ ਬਹੁਤ ਕੁਛ ਹੈ, ਕੋਈ ਤੁਹਾਡਾ ਦੁਸ਼ਮਣ ਨਹੀਂ ਹੈ, ਦੂਰ ਦੂਰ ਤੋਂ ਕਿਸੇ ਨੂੰ ਤੁਹਾਡੇ ਨਾਲ ਕੋਈ ਲੈਣਾ ਨਹੀਂ ਹੈ। ਠੀਕ ਆ, ਆਪਣੇ ਹੀ ਤੁਹਾਨੂੰ ਖਿੱਚਦੇ ਆ, ਆਪਣੇ ਹੀ ਨੁਕਸਾਨ ਕਰਦੇ ਆ, ਆਪਣੇ ਹੀ ਦੁੱਖ ਦਿੰਦੇ ਆ, ਕਿਉਂਕਿ ਆਪਣਾ ਸਰੀਰ ਹੈ ਤਾਂ ਆਪਣੀ ਨਾੜ ਦੱਬਾਂਗੇ ਤਾਂ ਆਪਣੇ ਹੀ ਸਰੀਰ ਨੂੰ ਦੁੱਖ ਹੋਏਗਾ ਨਾ। ਤਾਂ ਇਸ ਕਰਕੇ ਇਹ ਤੇ ਦੁਨੀਆਦਾਰੀ ਆ, ਇਹ ਤੇ ਕੁਦਰਤ ਦੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ, ਇਹਨਾਂ ਤੋਂ ਅਸੀਂ ਦੂਰ ਨਹੀਂ ਭੱਜ ਸਕਦੇ। ਬਸ ਅਸੀਂ ਆਪਣੇ ਆਪ ਨੂੰ, ਆਪਣੀ ਪਾਵਰ ਨੂੰ ਪਹਿਚਾਨਣਾ ਹੈ। ਤੇ ਵੀਹ ਸੌ ਤੇਈ ਜਾਂਦੇ ਜਾਂਦੇ ਤੁਹਾਨੂੰ ਆਪਾਂ ਪ੍ਰੋਗਰਾਮ ਦੇ ਅਖੀਰ 'ਚ ਦੱਸਾਂਗੇ ਕਿ ਕੁਝ ਚੀਜ਼ਾਂ ਘਰ ਤੋਂ ਹਟਾ ਦੇਣੀਆਂ ਨੇ ਬਸ ਅੱਜ ਹੀ, ਤੇ ਕੁਝ ਚੀਜ਼ਾਂ ਮਨ ਤੋਂ ਹਟਾ ਦੇਣੀਆਂ ਨੇ ਅੱਜ ਹੀ, ਤੇ ਕੁਝ ਚੀਜ਼ਾਂ ਅਸੀਂ ਅਪਣਾ ਲੈਣੀਆਂ ਨੇ ਅੱਜ ਹੀ, ਤੇ ਨਾਲ ਹੀ ਅਸੀਂ ਵੀਹ ਸੌ ਚੌਵੀ ਦਾ ਸਵਾਗਤ ਕਰ ਦੇਣਾ ਹੈ, ਹੈਨਾ? ਵਧੀਆ ਜਾਏਗਾ, ਲਾਸਟ ਦਿਨ ਹੈ। ਬਸ ਇੱਕ ਕਾਪੀ ਲਓ, ਇੱਕ ਪੈਨਸਲ ਲਓ ਤੇ ਉਹਦੇ ਤੇ ਆਪਣੀਆਂ ਚੀਜ਼ਾਂ ਜੋ ਤੁਸੀਂ ਚਾਹੁੰਦੇ ਹੋ ਕਿਸ ਤਰ੍ਹਾਂ ਜਿਉਣਾ ਹੈ, ਜੋ ਤੁਹਾਡੇ ਸੁਪਨੇ ਨੇ ਲਿਖੋ। ਸੱਚ ਜਾਣੋ ਵੀਹ ਸੌ ਚੌਵੀ ਜ਼ਰੂਰ ਪੂਰਾ ਕਰੇਗਾ। ਕਿਉਂ ਕਰੇਗਾ? ਕਿਉਂਕਿ ਤੁਸੀਂ ਆਪਣੇ ਲਈ ਜਿਉਣਾ ਹੈ, ਤੁਸੀਂ ਆਪਣੇ ਲਈ ਜਿਉਣਾ ਹੈ, ਆਪਣੇ ਆਪ ਨੂੰ ਮਜ਼ਬੂਤ ਕਰਕੇ ਜਿਉਣਾ ਹੈ। ਕੋਈ ਕਿੱਦਾਂ ਹੈ, ਕਿਵੇਂ ਹੈ, ਕੀ ਕਰ ਰਿਹਾ, ਮਤਲਬ ਨਹੀਂ ਹੈ। ਸਕਸੈਸ ਜ਼ਿੰਦਗੀ 'ਚ ਜ਼ਰੂਰੀ ਨਹੀਂ ਹੈ। ਜ਼ਰੂਰੀ ਕੀ ਹੈ? ਸਾਡੇ ਅੰਦਰ ਦੀ ਖੁਸ਼ੀ। ਜ਼ਰੂਰੀ ਕੀ ਹੈ? ਸਾਡੇ ਸੁਪਨੇ ਜੋ ਅਸੀਂ ਦੇਖੇ ਆ ਉਹਨਾਂ ਨੂੰ ਪੂਰੇ ਕਰਨਾ ਹੈ। ਹਰ ਸਾਲ ਇਹ ਕਰਿਆ ਕਰੋ। ਚਲੋ ਗੋਚਰ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਵੀ ਦੱਸ ਦਿੰਦੇ ਆ ਸਾਲ ਕਿਸ ਤਰ੍ਹਾਂ ਦਾ, ਜਿੱਦਾਂ ਲਾਸਟ ਦਿਨ ਹੈ, ਕੀ ਕਰਨਾ ਕੀ ਨਹੀਂ ਕਰਨਾ। ਤੇ ਨਾਲ ਆਪਾਂ ਪਹਿਲੀ ਤਰੀਕ ਨੂੰ ਹੈਪੀ ਨਿਊ ਇਅਰ ਦਾ ਪ੍ਰੋਗਰਾਮ ਵੀ ਪਾਵਾਂਗੇ ਤੇ ਬਾਰਾਂ ਰਾਸ਼ੀਆਂ ਲਈ ਛੋਟੇ ਛੋਟੇ ਉਪਾਅ ਤੇ ਸ਼ੁਭ ਰਤਨ ਤੇ ਸ਼ੁਭ ਮਹੀਨੇ ਵਗੈਰਾ ਵੀ ਦੱਸਾਂਗੇ। ਵੈਸੇ ਆਪਾਂ ਅਲੱਗ-ਅਲੱਗ ਰਾਸ਼ੀਆਂ ਲਈ ਪਾ ਚੁੱਕੇ ਆ, ਇੱਕ ਦੋ ਰਾਸ਼ੀਆਂ ਦੇ ਰਹਿੰਦੇ ਆ ਪ੍ਰੋਗਰਾਮ ਪਾਉਣੇ, ਬਣੇ ਪਏ ਆ, ਆਪਾਂ ਉਹ ਵੀ ਪਾ ਦੇਣੇ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਪਰ ਛੋਟੀ ਛੋਟੀ ਗੱਲ ਕਿ ਵੀਹ ਸੌ ਚੌਵੀ ਦਾ ਸਵਾਗਤ ਕਿਸ ਤਰ੍ਹਾਂ ਕਰਨਾ ਇਹ ਵੀ ਤੁਹਾਨੂੰ ਦੱਸਾਂਗੇ ਕੱਲ ਦੇ ਪ੍ਰੋਗਰਾਮ 'ਚ। ਤੇ ਅੱਜ ਕੀ ਕਰਨਾ ਹੈ, ਅੱਜ ਕਿਹੜੀਆਂ ਚੀਜ਼ਾਂ ਆਪਾਂ ਹਟਾ ਦੇਣੀਆਂ ਨੇ ਇਕੱਤੀ ਤਰੀਕ ਨੂੰ, ਕਿਹੜੀ ਮਨ ਚੋਂ ਕਰਨੀਆਂ ਨੇ, ਕਿਵੇਂ ਕਰਨਾ, ਇਸ ਬਾਰੇ ਤੁਹਾਨੂੰ ਪ੍ਰੋਗਰਾਮ ਦੇ ਅਖੀਰ ਵਿੱਚ ਦੱਸਦੇ ਹਾਂ। ਤੇ ਗੋਚਰ ਦੇ ਮੁਤਾਬਕ ਚੰਦਰਮਾ ਧਨੂ ਰਾਸ਼ੀ ਵਿੱਚ ਚੱਲ ਰਿਹਾ ਜੀ, ਤੇ ਚੰਦਰ ਮਹਾਰਾਜ ਜੋ ਨੇ ਕੇਤੂ ਦੇ ਨਕਸ਼ਤਰ ਤੇ ਉਸ ਤੋਂ ਬਾਅਦ ਸ਼ੁੱਕਰ ਦਾ ਨਕਸ਼ਤਰ ਚੱਲ ਪਵੇਗਾ। ਗੰਡਮੂਲ ਬਣੇ ਹੋਏ ਨੇ ਤੇ ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗਣ ਵਾਲੀ ਹੈ। ਪੂਰਾ ਦਿਨ ਗੰਡਮੂਲ ਰਹਿਣਗੇ ਕੱਲ ਸਵੇਰ ਤੱਕ, ਤੇ ਸ਼ਨੀ ਦੀ ਚੰਦਰ ਤੇ ਦ੍ਰਿਸ਼ਟੀ ਰਹੇਗੀ। ਨਵੇਂ ਸਾਲ ਦੀ ਸਵਾਗਤ ਜੋ ਹੋਏਗਾ ਚੰਦਰਮਾ ਸ਼ੁੱਕਰ ਦੇ ਨਕਸ਼ਤਰ 'ਚ ਹੋਏਗਾ, ਜੋ ਚੰਗਾ ਹੈ, ਵਧੀਆ ਹੈ। ਤੇ ਨਾਲ ਹੀ ਗ੍ਰਹਿਾਂ ਦੇ ਮੁਤਾਬਕ ਕੀ ਕਰਨਾ ਤੇ ਕੀ ਨਹੀਂ ਕਰਨਾ ਸੁਣੋ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜ਼ਰੂਰੀ ਹੈ ਕਿ ਮੰਗਲ ਦੀ ਮਜ਼ਬੂਤੀ ਦੇਣਾ, ਮੰਗਲ ਨੂੰ ਸਹੀ ਕਰਨਾ। ਬ੍ਰਹਿਸਪਤ ਦੀ ਨੌਵੀਂ ਦ੍ਰਿਸ਼ਟੀ ਪੈ ਰਹੀ ਹੈ ਸੂਰਜ ਤੇ ਮੰਗਲ ਦੇ ਉੱਤੇ, ਤੇ ਨਾਲ ਚੰਦਰ ਮਹਾਰਾਜ ਜੋ ਨੇ ਉਹ ਵੀ ਚੱਲ ਰਹੇ ਆ ਸਿੰਘ ਰਾਸ਼ੀ ਵਿੱਚ। ਧਨੂ ਰਾਸ਼ੀ ਵਿੱਚ ਕੇਤੂ, ਧਨੂ ਰਾਸ਼ੀ ਵਿੱਚ ਸੂਰਜ ਮੰਗਲ ਬੈਠੇ ਆ ਤੇ ਚੰਦਰਮਾ ਸਿੰਘ ਰਾਸ਼ੀ ਵਿੱਚ ਨੇ, ਕੇਤੂ ਦੇ ਨਕਸ਼ਤਰ 'ਚ ਨੇ, ਠੀਕ ਹੈ।
ਤੇ ਨਾਲ ਸ਼ਨੀ ਦੀ ਦ੍ਰਿਸ਼ਟੀ ਜੋ ਚੰਦਰਮਾ ਤੇ ਪੈ ਰਹੀ ਹੈ, ਤਾਂ ਸੋਚ ਤੇ ਬਹੁਤ ਕੁਝ ਡਿਪੈਂਡ ਕਰਦਾ ਹੈ। ਖਰਚੇ ਕਾਫੀ ਜ਼ਿਆਦਾ ਹੋ ਰਹੇ ਆ, ਪਰ ਸ਼ੁਭ ਜਗ੍ਹਾ ਤੇ ਹੋਣ। ਇਸ ਦੇ ਲਈ ਚੰਦਰ ਨੂੰ ਸ਼ੁਭ ਕਰਨ ਦੇ ਲਈ ਦਿਨ ਦੀ ਸ਼ੁਰੂਆਤ ਮਿਸ਼ਰੀ ਨਾਲ ਕਰਨੀ ਹੈ। ਤੇ ਕਿਹੜੀਆਂ ਚੀਜ਼ਾਂ ਤੁਸੀਂ ਹਟਾ ਦੇਣੀਆਂ ਨੇ ਅੱਜ ਆਪਣੇ ਘਰ ਤੋਂ ਲਾਸਟ ਦਿਨ? ਤਕਰੀਬਨ ਤਕਰੀਬਨ ਜੋ ਵੀ ਤੁਹਾਡੇ ਬ੍ਰਹਿਸਪਤ ਦੀ ਲਗਨ ਵਿੱਚ ਬੈਠਣ ਕਰਕੇ ਕੋਈ ਪੁਰਾਣੀਆਂ ਧਾਰਮਿਕ ਕਿਤਾਬਾਂ ਜੋ ਤੁਸੀਂ ਪੜ੍ਹ ਚੁੱਕੇ ਹੋ, ਉਹਨਾਂ ਨੂੰ ਆਪਣੇ ਘਰ ਚੋਂ ਹਟਾਓ, ਉਹਨਾਂ ਨੂੰ ਕਿਸੇ ਜ਼ਰੂਰਤਮੰਦ ਨੂੰ ਜ਼ਰੂਰ ਦਿਓ ਤੇ ਫਿਰ ਦੇਖੋ ਇਹ ਆਉਣ ਵਾਲਾ ਸਾਲ ਬ੍ਰਹਿਸਪਤ ਲਗਨ ਵਿੱਚ ਸ਼ੁਭ ਫਲ ਦੇਵੇਗਾ ਤੇ ਦੂਜੇ ਜਾ ਕੇ ਵੀ। ਅਗਲੀ ਰਾਸ਼ੀ ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਨੇ ਕੀ ਹਟਾਉਣਾ ਆਪਣੇ ਘਰ ਤੋਂ? ਜੀ ਹਾਂ, ਸ਼ੁੱਕਰ ਕਿਹਦਾ ਮਾਲਕ ਹੈ? ਸ਼ੁੱਕਰ ਲਗਜ਼ਰੀ ਲਾਈਫ ਦਾ ਮਾਲਕ ਹੈ। ਫਟੇ ਪੁਰਾਣੇ ਕੱਪੜੇ ਪਾਉਣ ਦੇ ਨਾਲ ਸ਼ੁੱਕਰ ਦੀ ਐਨਰਜੀ ਖਰਾਬ ਹੋ ਜਾਂਦੀ ਹੈ। ਆਪਣੇ ਪੁਰਾਣੇ ਕੱਪੜੇ ਜਿਹੜੇ ਤੁਸੀਂ ਯੂਜ਼ ਨਹੀਂ ਕਰ ਰਹੇ, ਜਿਹੜੇ ਤੁਹਾਨੂੰ ਲੱਗ ਰਿਹਾ ਕਿ ਅਗਲੀ ਵਾਰ ਤੁਹਾਡੇ ਕੰਮ ਨਹੀਂ ਆਉਣੇ, ਕਾਫੀ ਦੇਰ ਤੋਂ ਤੁਸੀਂ ਤਹਿ ਮਾਰ ਕੇ ਰੱਖੇ ਹੋਏ ਆ ਕਿ ਕੋਈ ਨਹੀਂ ਫੇਰ ਕਦੀ ਕੰਮ ਆ ਜਾਣਗੇ, ਖਾਸ ਤੌਰ ਤੇ ਫਟੇ ਪੁਰਾਣੀਆਂ ਜੁਰਾਬਾਂ ਜੋ ਪੈਰਾਂ 'ਚ ਕੰਮ ਆਉਂਦੀਆਂ ਨੇ, ਕੱਪੜਾ ਬੁੱਧ ਦੀਆਂ ਕਾਰਕ ਨੇ, ਸ਼ੁੱਕਰ ਲਗਜ਼ਰੀ ਲਾਈਫ ਦਾ ਕਾਰਕ ਹੈ। ਫਟੇ ਪੁਰਾਣੇ ਕੱਪੜੇ ਤੇ ਨਾਲ ਤੁਸੀਂ ਪੁਰਾਣੇ ਕੱਪੜੇ ਜੋ ਕਾਫੀ ਦੇਰ ਤੋਂ ਰੱਖੇ ਹੋਏ ਨੇ, ਤੁਹਾਡੇ ਕੰਮ ਨਹੀਂ ਆ ਰਹੇ, ਉਹਨਾਂ ਨੂੰ ਘਰ ਚੋਂ ਕੱਢ ਦੇਣਾ ਚਾਹੀਦਾ। ਇਹਦੇ ਨਾਲ ਬੁੱਧ ਤੇ ਸ਼ੁੱਕਰ ਦੋਨੋਂ ਖਰਾਬ ਹੋ ਜਾਂਦੇ ਆ। ਤਾਂ ਇਸ ਸਾਲ ਤੁਸੀਂ ਅੱਜ ਦੇ ਦਿਨ ਇਹ ਜ਼ਰੂਰ ਕੰਮ ਕਰਨਾ ਹੈ ਤੇ ਨਾਲ ਹੀ ਨਵੇਂ ਸਾਲ ਤੇ ਇਤਰ ਜ਼ਰੂਰ ਖਰੀਦਣਾ ਹੈ, ਪਰਫਿਊਮ ਜ਼ਰੂਰ ਖਰੀਦਣਾ ਹੈ। ਸ਼ੁੱਕਰ ਦਾ ਨਕਸ਼ਤਰ ਵੀ ਹੈ, ਤਾਂ ਦੇਖੋ ਤਾਂ ਸਹੀ, ਹਰ ਰੋਜ਼ ਕੰਨਾਂ ਪਿੱਛੇ ਲਗਾਓਗੇ ਤਾਂ ਸ਼ੁੱਕਰ ਦੀ ਪਾਵਰ ਵਧੇਗੀ ਤੇ ਸਾਲ ਵੀ ਅੱਛਾ ਹੀ ਲੰਘ ਜਾਏਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਅੱਛਾ ਹੈ। ਕਿਤੇ ਦੋਸਤ ਮਿੱਤਰਾਂ ਨਾਲ ਘੁੰਮਣ ਦਾ ਤੁਹਾਡਾ ਪ੍ਰੋਗਰਾਮ ਬਣ ਸਕਦਾ ਹੈ। ਤੇ ਬੁੱਧ ਕਿਸ ਚੀਜ਼ ਦਾ ਕਾਰਕ ਹੈ? ਬੁੱਧ ਕਾਰਕ ਹੈ ਤੁਹਾਡੀ ਬਾਣੀ ਦਾ, ਬੁੱਧ ਕਾਰਕ ਹੈ ਤੁਹਾਡੇ ਬਿਜ਼ਨਸ ਦਾ। ਤੇ ਜੋ ਤੁਹਾਡੇ ਘਰ 'ਚ ਪੁਰਾਣੇ ਸੁੱਕੇ ਹੋਏ ਪੇੜ ਲੱਗੇ ਆ ਜਾਂ ਸੁੱਕੇ ਕੋਈ ਪੁਰਾਣੇ ਜੋ ਆਪਾਂ ਕਹਿ ਸਕਦੇ ਆ ਕਿ ਬੂਟੇ ਨੇ ਜਿਨ੍ਹਾਂ ਨੂੰ ਫਲ ਜਾਂ ਫੁੱਲ ਨਹੀਂ ਲੱਗ ਰਹੇ ਜਾਂ ਸੁੱਕੇ ਆਦੇ ਉਹਨਾਂ ਦੀਆਂ ਟਾਹਣੀਆਂ, ਤਾਂ ਉਸ ਨੂੰ ਹਮੇਸ਼ਾ ਹਰੇ ਰੱਖੋ। ਘਰ ਵਿੱਚ ਹਰਿਆਲੀ ਸਭ ਤੋਂ ਵਧੀਆ ਕੰਮ ਕਰਦੀ ਹੈ ਮਿਥੁਨ ਰਾਸ਼ੀ ਤੇ ਮਿਥੁਨ ਲਗਨ ਵਾਲਿਆਂ ਲਈ। ਕਾਫੀ ਸਾਰੇ ਬੂਟੇ ਲਿਆ ਕੇ ਘਰ 'ਚ ਫੁੱਲਾਂ ਵਾਲੇ ਲਗਾ ਲਓ, ਬਸ ਦੇਖੋ ਤਾਂ ਸਹੀ ਸਾਲ ਵੀ ਤੁਹਾਡਾ ਫੁੱਲਾਂ ਦੇ ਨਾਲ ਭਰ ਜਾਏਗਾ। ਆਰਟੀਫਿਸ਼ੀਅਲ ਫੁੱਲ ਤੁਸੀਂ ਬਿਲਕੁਲ ਘਰ 'ਚ ਨਹੀਂ ਰੱਖਣੇ। ਖਰਾਬ ਇਲੈਕਟ੍ਰੋਨਿਕ ਸਮਾਨ, ਖਾਸ ਤੌਰ ਤੇ ਖਿਡੌਣੇ, ਬੁੱਧ ਜੋ ਹੈ ਨਾ ਬਚਪਨ ਦਾ ਕਾਰਕ ਹੈ। ਬਚਪਨ ਦੇ ਬੱਚਿਆਂ ਦੇ ਖਿਡੌਣੇ ਜੋ ਤੁਹਾਡੇ ਘਰ 'ਚ ਪਏ ਆ, ਜੋ ਹਜੇ ਹੁਣ ਤੁਹਾਡੇ ਬੱਚੇ ਨਹੀਂ ਖੇਡ ਰਹੇ ਜਿਨ੍ਹਾਂ ਦੇ ਨਾਲ, ਤਾਂ ਉਹ ਘਰ 'ਚੋਂ ਜ਼ਰੂਰ ਕੱਢੋ। ਖਾਸ ਤੌਰ ਤੇ ਉਹ ਕਾਰਾਂ ਛੋਟੀਆਂ-ਛੋਟੀਆਂ ਜੋ ਤੁਸੀਂ ਆਪਣੇ ਕਿਤੇ ਦੀਵਾਨ ਬੈੱਡ ਵਿੱਚ, ਕਿਤੇ ਹੋਰ ਜਗ੍ਹਾ ਤੇ ਇੱਧਰ ਉੱਧਰ ਸਿੱਟੀਆਂ ਪਈਆਂ ਨੇ, ਤਾਂ ਉਹ ਕਿਸੇ ਬੱਚੇ ਨੂੰ ਖੇਡਣ ਲਈ ਦੇ ਦਿਓ। ਉਹ ਪੁਰਾਣੇ ਖਿਡੌਣੇ, ਉਹ ਬਚਪਨ ਦੇ ਖਿਡੌਣੇ ਤੁਹਾਡੇ ਅਗਰ ਤੁਸੀਂ ਸਾਂਭ ਕੇ ਸ਼ੋਕੇਸ 'ਚ ਰੱਖ ਰਹੇ ਹੋ ਤਾਂ ਵਧੀਆ ਏ, ਪਰ ਉਹਨਾਂ ਨੂੰ ਬੈੱਡ ਜਾਂ ਅਲਮਾਰੀ ਜਾਂ ਪੇਟੀ ਵਿੱਚ ਬੰਦ ਕਰਕੇ ਨਹੀਂ ਰੱਖਣੇ। ਉਹਦੇ ਨਾਲ ਕੀ ਹੁੰਦਾ ਏ, ਉਸਦੀ ਐਨਰਜੀ ਕਵਰ ਹੋ ਜਾਂਦੀ ਹੈ, ਹਨਾ, ਤਾਂ ਉਹ ਤੁਹਾਡੇ ਲਈ ਖਰਾਬ ਦਾ ਕਾਰਨ। ਜਿੱਦਾਂ ਕੋਈ ਟ੍ਰੇਨ, ਕੋਈ ਬੱਸ, ਕੋਈ ਗੱਡੀ ਖਰਾਬ ਪਈ ਹੈ, ਉਹਦਾ ਇੱਕ ਟਾਇਰ ਟੁੱਟਿਆ ਹੋਇਆ ਹੈ, ਉਹਨੂੰ ਤੁਸੀਂ ਸਾਂਭ ਕੇ ਰੱਖਿਆ ਹੋਇਆ ਹੈ ਕਿ ਸਾਡੇ ਬਚਪਨ ਜੋ ਬੱਚੇ ਦੀ ਨਿਸ਼ਾਨੀ ਹੈ, ਠੀਕ ਹੈ, ਓਕੇ ਆ, ਪਰ ਅਗਰ ਉਹ ਕੰਮ ਆਏਗੀ ਤਾਂ ਜ਼ਿਆਦਾ ਵਧੀਆ ਨਿਸ਼ਾਨੀ ਕੰਮ ਕਰੇਗੀ। ਤਾਂ ਇਹਦੇ ਨਾਲ ਕੀ ਹੁੰਦਾ, ਬੁੱਧ ਖਰਾਬ ਹੋ ਜਾਂਦਾ ਹੈ। ਠੀਕ ਹੈ, ਤਾਂ ਇਹ ਘਰੋਂ ਕੱਢਣੇ ਤੁਸੀਂ। ਕੈਂਸਰ ਯਾਨੀ ਕਰਕ ਰਾਸ਼ੀ ਵਾਲੇ, ਚੰਦਰਮਾ ਮਾਲਕ ਹੈ ਜੀ ਤੁਹਾਡੇ ਲਗਨ ਤੁਹਾਡੀ ਰਾਸ਼ੀ ਦਾ। ਪੁਰਾਣੀਆਂ ਟੂਟੀਆਂ ਪਈਆਂ ਤੁਹਾਡੇ ਘਰ, ਅਗਰ ਪਈਆਂ ਨੇ ਤਾਂ ਸਮਝੋ ਤੁਹਾਡਾ ਚੰਦਰਮਾ ਖਰਾਬ ਹੀ ਰਹੇਗਾ। ਉਤਾਰ ਕੇ ਰੱਖੀਆਂ ਹੋਈਆਂ ਪਾਈਪਾਂ ਪਈਆਂ ਨੇ ਮੰਨ ਲਓ ਤੁਹਾਡੇ ਘਰ, ਤਾਂ ਇਹਦੇ ਨਾਲ ਵੀ ਚੰਦਰ ਕੀ ਹੋ ਜਾਂਦਾ ਹੈ? ਖਰਾਬ ਹੋ ਜਾਂਦਾ ਹੈ। ਤਾਂ ਇਸ ਸਾਲ ਤੁਸੀਂ ਕੀ ਹੈ, ਇਹ ਅਨਅਵਸ਼ਕ ਚੀਜ਼ਾਂ ਜੋ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕੰਮ ਨਹੀਂ ਆ ਸਕਦੀਆਂ, ਇੱਕ ਟੂਟੀ ਦਾ ਕਵਰ ਪੁਰਾਣਾ ਹੋ ਗਿਆ ਜਾਂ ਕਿਵੇਂ ਹੋ ਗਿਆ, ਤਾਂ ਕੀ ਹੈ, ਚੰਦਰ ਦਾ ਕਾਰਕ ਮੰਨਿਆ ਜਾਂਦਾ ਹੈ। ਪਾਣੀ ਨਾਲ ਸੰਬੰਧਿਤ ਚੀਜ਼ਾਂ ਚੰਦਰਮਾ ਦੀ ਐਨਰਜੀ ਨੂੰ ਖਰਾਬ ਕਰ ਜਾਂਦੀਆਂ ਨੇ। ਤਾਂ ਇਸ ਕਰਕੇ ਅਗਰ ਤੁਸੀਂ ਇਹ ਵੈਸੇ ਤਾਂ ਉਹ ਖਰਾਬ ਨੇ ਤਾਂ ਉਹਨਾਂ ਨੇ ਕੰਮ ਆਉਣਾ ਹੀ ਨਹੀਂ ਹੈ, ਤਾਂ ਉਹਨਾਂ ਨੂੰ ਆਪਣੇ ਘਰ ਚੋਂ ਕੱਢੋ ਤਾਂ ਕਿ ਇਹ ਵੀਹ ਸੌ ਤੇਈ ਜਾਂਦਾ ਜਾਂਦਾ ਉਹ ਐਨਰਜੀ ਜੋ ਹੈ ਉਸ ਨੂੰ ਖਤਮ ਕਰੀਏ। ਅਸੀਂ ਨਵੇਂ ਸਾਲ ਦੀ ਜੋ ਸ਼ੁਰੂਆਤ ਹੈ ਚੰਦਰ ਸ਼ੁਭ ਦੇ ਨਾਲ ਹੀ ਕਰੀਏ ਤਾਂ ਜ਼ਿਆਦਾ ਵਧੀਆ ਹੈ, ਠੀਕ ਹੈ। ਲੀਓ ਯਾਨੀ ਸਿੰਘ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ ਜੀ, ਸੁਣੋ। ਸਿੰਘ ਰਾਸ਼ੀ ਦਾ ਮਾਲਕ ਹੈ ਸੂਰਜ। ਅਗਰ ਕਿਸੇ ਵਜ੍ਹਾ ਕਰਕੇ ਸੂਰਜ ਦੀ ਰੋਸ਼ਨੀ ਤੁਹਾਡੇ ਘਰ 'ਚ ਆਉਣ ਤੋਂ ਰੁਕ ਰਹੀ ਹੈ, ਮੰਨ ਲਓ ਬਾਹਰ ਤੁਹਾਡੇ ਕੋਈ ਬੜਾ ਸਾਰਾ ਪੇੜ ਹੈ, ਤਾਂ ਉਸ ਦੀ ਵਜ੍ਹਾ ਨਾਲ ਸੂਰਜ ਦੀ ਰੋਸ਼ਨੀ ਅੰਦਰ ਐਂਟਰ ਨਹੀਂ ਹੋ ਰਹੀ, ਤਾਂ ਉਹ ਚੱਕੋ। ਪੁਰਾਣੀਆਂ ਫੋਟੋਆਂ ਤੁਸੀਂ ਉਤਾਰ ਕੇ ਰੱਖੀਆਂ ਹੋਈਆਂ ਨੇ ਕਿਸੇ ਜਗ੍ਹਾ ਤੇ, ਤਾਂ ਉਹ ਚੱਕੋ, ਉਹਨਾਂ ਨੂੰ ਸਾਫ਼ ਕਰਕੇ ਅੱਛੇ ਫਰੇਮ ਵਿੱਚ ਜੜਾ ਕੇ ਰੱਖੋ, ਹਨੇਰੇ 'ਚ ਬਿਲਕੁਲ ਵੀ ਨਾ ਰੱਖੋ। ਸੂਰਜ ਦੀ ਐਨਰਜੀ ਸ਼ੁਭ ਹੋ ਜਾਏਗੀ, ਕਿਉਂਕਿ ਤੁਹਾਡਾ ਮੱਥਾ ਵੀ ਤੇ ਇੱਕ ਸੂਰਜ ਦਾ ਕਾਰਕ ਮੰਨਿਆ ਜਾਂਦਾ ਹੈ। ਤੁਸੀਂ ਆਪਣੀਆਂ ਫੋਟੋਆਂ ਹਨੇਰੇ 'ਚ ਰੱਖਣ ਦੇ ਨਾਲ ਕੀ ਹੁੰਦਾ ਹੈ, ਸ਼ਨੀ ਦਾ ਪ੍ਰਭਾਵ ਵੱਧ ਜਾਂਦਾ ਹੈ। ਲੌਜੀਕ ਦੱਸ ਰਹੇ ਹਾਂ ਤੁਹਾਨੂੰ, ਐਵੇਂ ਬਿਨਾਂ ਬਣੀ ਬਣਾਈ ਗੱਲ ਨਹੀਂ ਹੈ, ਕਿਉਂਕਿ ਤੁਸੀਂ ਬਹੁਤ ਸਮਝਦਾਰ ਹੋ, ਹਨਾ। ਤਾਂ ਉਹ ਚੀਜ਼ਾਂ ਤੁਸੀਂ ਘਰੋਂ ਕਰ ਦੇਣੀਆਂ ਨੇ ਕਿ ਜਿਸ ਦੇ ਨਾਲ ਸੂਰਜ ਦੀ ਐਨਰਜੀ ਸਾਨੂੰ ਖਰਾਬ ਕਰਦੀ ਹੋਵੇ, ਠੀਕ। ਤੇ ਨਾਲ ਈਸਟ ਵਾਲੀ ਸਾਈਡ ਤੇ, ਪੂਰਬ ਵਾਲੀ ਸਾਈਡ ਤੇ ਬਿਲਕੁਲ ਸਫਾਈ ਰੱਖਣੀ ਹੈ, ਕੋਈ ਸ਼ਨੀ ਦੀ ਚੀਜ਼ ਨਹੀਂ ਰੱਖਣੀ। ਤੇ ਅਨਵਸ਼ਕ ਚੀਜ਼ਾਂ, ਅਨਅਵਸ਼ਕ ਚੀਜ਼ਾਂ ਮਤਲਬ ਕਿ ਕੋਈ ਲੋਹੇ ਦਾ ਸਮਾਨ ਪਿਆ ਏ ਜੋ ਸ਼ਨੀ ਦੀ ਜਗ੍ਹਾ ਤੇ ਪਿਆ, ਤਾਂ ਉਸ ਨੂੰ ਵੀ ਤੁਸੀਂ ਘਰ ਚੋਂ ਜਾਂ ਈਸਟ ਵਾਲੀ ਸਾਈਡ ਤੋਂ ਪਰੇ ਕਰ ਸਕਦੇ ਹੋ, ਤਾਂ ਕਿ ਉਸ ਦੀ ਸ਼ੁਭ ਐਨਰਜੀ ਤੁਹਾਨੂੰ ਮਿਲਣੀ ਸ਼ੁਰੂ ਹੋ ਜਾਵੇ, ਠੀਕ ਹੈ ਜੀ। ਅਗਲੀ ਰਾਸ਼ੀ ਵਰਗੋ ਯਾਨੀ ਕੰਨਿਆ ਰਾਸ਼ੀ ਵਾਲੇ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਬੁੱਧ ਬਿਜ਼ਨਸ, ਕੰਮਕਾਰ, ਸ਼ੁੱਕਰ ਕਿਸਮਤ ਦਾ ਮਾਲਕ ਬਹੁਤ ਹੀ ਅੱਛਾ ਹੈ, ਠੀਕ, ਅੱਛਾ ਹੈ। ਸਮਝਦਾਰੀ ਨਾਲ ਤੁਸੀਂ ਆਪਣਾ ਬਿਜ਼ਨਸ ਕਰ ਕਰ ਆਪਣੀਆਂ ਚੀਜ਼ਾਂ ਨੂੰ ਬੈਲੈਂਸ ਕਰਕੇ ਰੱਖੋ, ਆਪਣੇ ਕੱਪੜਿਆਂ ਨੂੰ ਅੱਛੀ ਤਰ੍ਹਾਂ ਇੱਧਰ ਉੱਧਰ ਸਿੱਟਣ ਦੀ ਨਾਲ ਕੀ ਹੁੰਦਾ, ਬੁੱਧ ਦੀ ਐਨਰਜੀ ਖਰਾਬ ਹੋ ਜਾਂਦੀ ਹੈ, ਸ਼ੁੱਕਰ ਕਿਸਮਤ ਦਾ ਸਾਥ ਨਹੀਂ ਮਿਲਦਾ, ਲੇਜ਼ੀਪਨ ਜਿਹਾ ਥੋੜਾ ਚੜਿਆ ਰਹਿੰਦਾ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨਾਲ ਇਦਾਂ ਹੋ ਰਿਹਾ ਹੈ, ਤਾਂ ਸੱਚ ਜਾਣੋ ਤੁਹਾਡੇ ਕੱਪੜੇ ਤੇ ਤੁਹਾਡੇ ਜੁੱਤੇ ਜ਼ਰੂਰ ਖਿੰਡੇ ਹੋਣਗੇ, ਇੱਕ ਬੈਲੈਂਸ ਚੀਜ਼ਾਂ ਵਿੱਚ ਨਹੀਂ ਪਏ ਹੋਣਗੇ। ਇੱਕ ਪੌੜੀਆਂ ਥੱਲੋਂ ਚੱਕੋ, ਪੌੜੀ ਕੇਤੂ ਦੀ ਬੁੱਧ ਦੀ ਕਾਰਕ ਮੰਨੀ ਜਾਂਦੀ ਹੈ, ਕੇਤੂ ਤੁਹਾਡੇ ਲਗਨ 'ਚ ਚੱਲ ਰਿਹਾ, ਤਾਂ ਜ਼ਰੂਰ ਤੁਹਾਡੀ ਕੁਝ ਕੰਮ ਐਨਰਜੀ ਖਰਾਬ ਹੋ ਰਹੀ ਹੈ, ਤਾਂ ਇਸ ਦਾ ਮਤਲਬ ਹੈ ਤੁਹਾਡੇ ਪੌੜੀਆਂ ਦੇ ਨੀਚੇ ਜੁੱਤੇ ਪਏ ਆ ਜਾਂ ਜੁੱਤੇ ਇੱਧਰ ਉੱਧਰ ਖਿੰਡੇ ਹੋਏ ਆ ਜਾਂ ਪੁਰਾਣੇ ਚੱਪਲ ਟੁੱਟੇ ਹੋਏ ਘਰ 'ਚ ਪਏ ਆ, ਤਾਂ ਉਹਨਾਂ ਨੂੰ ਕੱਢੋ ਜੀ, ਉਹ ਕੰਮ ਨਹੀਂ ਆ ਰਹੇ। ਤਾਂ ਵੀਹ ਸੌ ਤੇਈ ਦੇ ਲਾਸਟ ਦਿਨ ਅਸੀਂ ਸਵਾਗਤ ਕਰਨਾ ਹੈ, ਤਾਂ ਆਪਣੀ ਐਨਰਜੀ ਸ਼ੁਭ ਕਰਨੀ ਹੈ, ਤਾਂ ਤੁਹਾਨੂੰ ਆਪਣੇ ਸਟਾਰ ਸ਼ੁਭ ਤੇ ਅੱਛੇ ਕਰਨੇ ਪੈਣਗੇ ਤਾਂ ਕਿ ਉਸ ਦਾ ਔਰਾ ਘਰ 'ਚ ਖਰਾਬ ਨਾ ਹੋਵੇ। ਅਗਲੀ ਰਾਸ਼ੀ ਲਿਬਰਾ ਤੁਲਾ ਰਾਸ਼ੀ ਵਾਲੇ।
ਹੁਣ ਤੁਲਾ ਰਾਸ਼ੀ ਵਾਲਿਆਂ ਦਾ ਮਾਲਕ ਕੌਣ ਹੈ? ਸ਼ੁੱਕਰ। ਜਿੱਦਾਂ ਬ੍ਰਿਖ ਰਾਸ਼ੀ ਦਾ ਮਾਲਕ ਸ਼ੁੱਕਰ ਹੈ, ਤਾਂ ਤੁਲਾ ਰਾਸ਼ੀ ਦਾ ਮਾਲਕ ਵੀ ਸ਼ੁੱਕਰ ਹੀ ਹੈ। ਬਿਲਕੁਲ ਅੱਛਾ ਚੱਲ ਰਿਹਾ ਤੁਹਾਡਾ ਸ਼ੁੱਕਰ, ਕਿਉਂਕਿ ਬ੍ਰਹਿਸਪਤ ਨਾਲ ਯੁਤੀ ਬਣਾ ਕੇ ਧਨ ਸਥਾਨ ਵਿੱਚ ਚੱਲੇਗਾ ਤੇ ਨਵੇਂ ਸਾਲ ਦੀ ਸ਼ੁਰੂਆਤ ਜੋ ਹੈ ਇਸ ਦੇ ਨਾਲ ਹੀ ਹੋਏਗੀ। ਤਾਂ ਹੁਣ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਅਸੀਂ ਕੀ ਕਰਦੇ ਹਾਂ? ਅਸੀਂ ਲਗਜ਼ਰੀ ਚੀਜ਼ਾਂ ਦਾ ਸੁੱਖ ਮਾਣਨ ਦੇ ਲਈ ਲਗਜ਼ਰੀ ਚੀਜ਼ਾਂ ਤੇ ਖਰਚੇ ਕਰਦੇ ਹਾਂ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲਿਆ ਕੇ ਰੱਖ ਦਿੰਦੇ ਹਾਂ, ਪਰ ਉਹਨਾਂ ਦੀ ਅਹਿਮੀਅਤ ਉਦੋਂ ਹੁੰਦੀ ਹੈ ਨਾ ਜਦੋਂ ਅਸੀਂ ਅਪਣਾਈਆਂ, ਜਦੋਂ ਅਸੀਂ ਪਾਈਆਂ, ਹਨਾ, ਉਦੋਂ ਹੀ ਹੋਏਗੀ। ਤਾਂ ਜੋ ਤੁਹਾਡੇ ਘਰ ਘੜੀਆਂ ਵਾਧੂ ਪਈਆਂ ਨੇ, ਜੋ ਤੁਹਾਡੇ ਘਰ ਘੜੀਆਂ ਤੁਸੀਂ ਨਹੀਂ ਬੰਨ੍ਹ ਰਹੇ, ਤਾਂ ਉਹਨਾਂ ਨੂੰ ਅੱਛੇ ਤਰੀਕੇ ਨਾਲ ਹਨੇਰੇ ਚੋਂ ਕੱਢ ਕੇ ਕਿਸੇ ਜਗ੍ਹਾ ਤੇ ਸਜਾ ਕੇ ਰੱਖ ਲਓ, ਠੀਕ ਹੈ? ਮਤਲਬ ਕਿ ਉੱਥੋਂ ਚੱਕ ਕੇ ਪਾ ਲਓ, ਤੁਹਾਡੀਆਂ ਅੱਖਾਂ ਦੇ ਸਾਹਮਣੇ ਪਈਆਂ ਨੇ। ਤਾਂ ਇਸ ਤਰ੍ਹਾਂ ਬੰਦ ਘੜੀਆਂ ਪਈਆਂ ਨੇ ਤਾਂ ਉਹਨਾਂ ਨੂੰ ਘਰ ਚੋਂ ਕੱਢ ਦਿਓ। ਤਾਂ ਤੁਲਾ ਰਾਸ਼ੀ ਵਾਲਿਆਂ ਨੇ ਜ਼ਰੂਰੀ ਕਰਨਾ ਹੈ, ਕਿਉਂਕਿ ਜੋ ਤੁਲਾ ਰਾਸ਼ੀ ਵਾਲਿਆਂ ਦੇ ਲਈ ਬੁੱਧ ਹੈ ਉਹ ਕਿਸਮਤ ਦਾ ਮਾਲਕ ਹੈ, ਤੇ ਜੋ ਚੌਰਸ ਖਾਨਾ ਹੈ ਜਾਂ ਘੜੀ ਹੈ ਘੁੰਮਦੀ ਹੈ, ਤਾਂ ਇਹ ਵੀ ਬੁੱਧ ਸ਼ੁੱਕਰ ਦੀ ਕਾਰਕ ਤੁਹਾਡੀ ਗੁੱਟ ਤੇ ਬੰਨੀ ਜਾਂਦੀ ਹੈ, ਤੁਹਾਡਾ ਟਾਈਮ ਸਹੀ ਕਰਦੀ ਹੈ। ਤਾਂ ਤੁਸੀਂ ਪੁਰਾਣੀਆਂ ਘੜੀਆਂ ਟਾਈਮ ਪੀਸ ਬੰਦ ਚਲਾ ਲੈਣੇ ਆ ਅੱਜ, ਬਿਲਕੁਲ ਸਾਫ਼ ਕਰਕੇ ਰੱਖਣੇ ਆ, ਜਾਲੇ ਜੂਲੇ ਨਹੀਂ ਲੱਗੇ ਹੋਣੇ ਚਾਹੀਦੇ, ਹਰ ਚੀਜ਼ ਸਾਫ਼ ਸਫਾਈ ਨਾਲ ਰੱਖਣੀ ਹੈ। ਤੁਹਾਡਾ ਬੈੱਡ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ, ਬਿਲਕੁਲ ਸਾਫ਼ ਕਰੋ, ਆਪਣੀ ਢੋਅ ਵਿੱਚ ਦਵਾਈਆਂ ਬਿਲਕੁਲ ਨਾ ਰੱਖੋ, ਤਾਂ ਸਮਝੋ ਤੁਲਾ ਰਾਸ਼ੀ ਵਾਲਿਆਂ ਦੀ ਐਨਰਜੀ ਬਿਲਕੁਲ ਅੱਛੀ ਹੋ ਜਾਣੀ ਹੈ। ਤੇ ਇਸ ਸਾਲ ਤੁਸੀਂ ਇਹ ਲਾਸਟ ਦਿਨ ਇਹ ਕੰਮ ਜ਼ਰੂਰੀ ਕਰ ਲੈਣਾ, ਠੀਕ? ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ? ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦਾ ਮਾਲਕ ਕੌਣ ਹੈ? ਮੰਗਲ। ਮੰਗਲ ਤੇ ਜਦੋਂ ਸਾਲ ਦੀ ਸ਼ੁਰੂਆਤ ਹੋਣੀ ਹੈ ਤਾਂ ਅਸ਼ਟਮੇਸ਼ ਤੁਹਾਡੇ ਲਗਨ 'ਚ ਬੈਠ ਗਿਆ ਹੈ, ਬੁੱਧ ਆ ਕੇ ਬੈਠਾ ਹੈ, ਤੇ ਇਸਨੇ ਹਜੇ ਹਫ਼ਤਾ ਕੁ ਹੋਰ ਬੈਠਣਾ ਹੈ, ਫਿਰ ਇਸਨੇ ਅੱਗੇ ਚਲੇ ਜਾਣਾ ਸੂਰਜ ਦੇ ਨਾਲ। ਤਾਂ ਕੀ ਹੋਇਆ, ਇੱਕ ਤੇ ਤੁਹਾਨੂੰ ਗੁੱਸਾ ਬੜਾ ਆ ਰਿਹਾ ਕਿਉਂਕਿ ਅਸ਼ਟਮੇਸ਼ ਮਾਲਕ ਬੁੱਧ ਆ ਕੇ ਲਗਨ 'ਚ ਬੈਠ ਗਿਆ, ਉਹ ਵੀ ਸ਼ੁੱਕਰ ਦੇ ਨਾਲ, ਹਨਾ। ਥੋੜੀਆਂ ਚੀਜ਼ਾਂ ਨੂੰ ਸੀਰੀਅਸਲੀ ਲੈਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਉਹ ਕੀ ਨੇ ਕਿ ਇੱਕ ਤਾਂ ਆਪਣੀਆਂ ਜੋ ਤੁਸੀਂ ਕੀਮਤੀ ਚੀਜ਼ਾਂ ਨੇ ਉਹਨਾਂ ਨੂੰ ਬੈਲੈਂਸ ਕਰਕੇ ਰੱਖਣਾ ਹੈ, ਮਤਲਬ ਸੈੱਟ ਕਰਕੇ ਰੱਖਣਾ ਹੈ। ਦੂਜਾ, ਮੰਗਲ ਦੀ ਐਨਰਜੀ ਨੂੰ ਸ਼ੁਭ ਕਰਨ ਲਈ ਆਪਣੇ ਭਰਾ ਨਾਲ ਸੰਬੰਧ ਅੱਛੇ ਰੱਖਣੇ ਆ। ਮੰਗਲ ਤਾਂ ਹੀ ਸ਼ੁਭ ਰਹੇਗਾ। ਲੜਨਾ, ਲੜਾਈ ਬਿਲਕੁਲ ਨਹੀਂ ਕਰਨੀ। ਕਾਫੀ ਲੜਾਈ ਹੋ ਰਹੀ ਹੈ ਵ੍ਰਿਸ਼ਚਿਕ ਲਗਨ ਵਾਲਿਆਂ ਦੀ ਆਪਣੇ ਭਰਾ ਨਾਲ, ਤਾਂ ਇਸ ਕਰਕੇ ਭਾਈ ਭੈਣ ਨਾਲ ਲੜਾਈ ਨਹੀਂ ਕਰਨੀ, ਆਪਣੇ ਗ੍ਰਹਿ ਅੱਛੇ ਰੱਖਣੇ ਆ, ਹਨਾ, ਕਿਉਂਕਿ ਅਸ਼ਟਮੇਸ਼ ਲਗਨ ਦਾ ਮਾਲਕ ਬੁੱਧ 'ਚ ਬੈਠ ਗਿਆ। ਤੇ ਦੂਸਰੀ ਗੱਲ, ਕਿਹੜੀਆਂ ਚੀਜ਼ਾਂ ਤੁਸੀਂ ਘਰ ਚੋਂ ਕੱਢਣੀਆਂ ਨੇ ਮੰਗਲ ਦੀ ਵਜ੍ਹਾ ਕਰਕੇ, ਤੇ ਮੰਗਲ ਤੁਹਾਨੂੰ ਸ਼ੁਭ ਅਸਰ ਕਰੇ ਇਸ ਕਰਕੇ ਪੁਰਾਣੀਆਂ ਕਿਤਾਬਾਂ, ਪੁਰਾਣੇ ਕੱਪੜੇ, ਪੁਰਾਣੇ ਜੁੱਤੇ। ਜੁੱਤੇ ਸ਼ਨੀ ਦੇ ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ, ਕਿਤਾਬਾਂ ਬੁੱਧ ਦੀਆਂ, ਕਿਉਂਕਿ ਬੁੱਧ ਅਸ਼ਟਮੇਸ਼ ਲਗਨ 'ਚ ਬੈਠਾ ਹੈ, ਹਨਾ, ਤੇ ਸ਼ੁੱਕਰ ਲਗਨ 'ਚ ਬੈਠਾ ਹੈ, ਤੇ ਲਗਜ਼ਰੀ ਚੀਜ਼ਾਂ ਜੋ ਤੁਸੀਂ ਖਰੀਦ ਰਹੇ ਹੋ ਉਹਨਾਂ ਨੂੰ ਬੈਲੈਂਸ ਕਰਨਾ ਹੈ, ਠੀਕ, ਕਿਉਂਕਿ ਸੱਤਵੇਂ ਖਾਨੇ ਦਾ ਮਾਲਕ ਸ਼ੁੱਕਰ ਵੀ ਹੈ। ਤੇ ਸਭ ਤੋਂ ਜ਼ਰੂਰੀ ਤੁਸੀਂ ਜਿਹੜੀ ਚੀਜ਼ ਕਰਨੀ ਹੈ ਉਹ ਇਹ ਆ ਕਿ ਟੁੱਟੇ ਫੁੱਟੇ ਬਰਤਨ, ਜਿਸ ਦੀ ਕੋਈ ਕੁੰਡੀ ਟੁੱਟ ਗਈ ਹੈ, ਕਿ ਕੋਈ ਬਰਤਨ ਦਾ ਕੁਛ ਫਰਾਈ ਪੈਨ ਦਾ ਕੁਛ ਹਿੱਲ ਰਿਹਾ ਢੱਕਣ, ਐਗਜ਼ਾਮਪਲ ਦੇ ਰਹੀ ਹਾਂ ਤੁਹਾਨੂੰ, ਤਾਂ ਇਹ ਜ਼ਰੂਰ ਘਰ ਚੋਂ ਕੱਢ ਦੇਣੇ ਆ, ਕਿਉਂਕਿ ਟੁੱਟੇ ਫੁੱਟੇ ਬਰਤਨ, ਇਹ ਨਹੀਂ ਕਿ ਉਹ ਜੀ ਹੋਰ ਨਹੀਂ ਆ ਸਕਦੇ, ਤਾਂ ਉਹਨਾਂ ਨੂੰ ਠੀਕ ਕਰਾ ਲਓ, ਸੁੱਟਣ ਨੂੰ ਨਹੀਂ ਕਿਹਾ। ਤਾਂ ਤੁਸੀਂ ਇਹ ਜ਼ਰੂਰ ਠੀਕ ਕਰਾਉਣਾ ਹੈ, ਕਿਉਂਕਿ ਅਗਰ ਤੁਸੀਂ ਇਦਾਂ ਨਹੀਂ ਕਰਦੇ ਤਾਂ ਮੰਗਲ ਰਸੋਈ ਦਾ ਕਾਰਕ ਹੈ, ਤਾਂ ਰਸੋਈ ਅੱਗ, ਅੱਗ ਦਾ ਕਾਰਕ ਵੀ ਮੰਗਲ ਹੈ, ਤਾਂ ਉਹ ਮੰਗਲ ਮੰਗਲ ਅਸ਼ੁਭ ਹੋ ਜਾਏਗਾ, ਮੰਗਲ ਦੀ ਐਨਰਜੀ ਸ਼ੁਭ ਨਹੀਂ ਮਿਲੇਗੀ। ਤਾਂ ਫਿਰ ਅਸੀਂ ਕਿਹਨੂੰ ਕੋਸਦੇ ਰਵਾਂਗੇ? ਆਪਣੀ ਕਿਸਮਤ ਨੂੰ। ਦੂਜਾ ਅਸੀਂ ਕਿਹਨੂੰ ਕੋਸਾਂਗੇ? ਵਕਤ ਨੂੰ। ਇਹ ਸਾਲ ਸਾਡੇ ਲਈ ਅੱਛਾ ਨਹੀਂ ਹੈ, ਇਹ ਸਾਲ ਸਾਡੇ ਲਈ ਆਹ ਨਹੀਂ ਕਰਕੇ ਗਿਆ। ਤਾਂ ਇਹਦੇ ਤੋਂ ਚੰਗਾ ਕੀ ਹੈ ਕਿ ਆਪਣੀ ਰਸੋਈ ਨੂੰ ਪੂਰੀ ਤਰ੍ਹਾਂ ਨਾਲ ਸਾਫ਼ ਕਰੋ, ਪੁਰਾਣੇ ਐਕਸਪਾਇਰ ਚੀਜ਼ਾਂ ਕੱਢੋ ਜੋ ਤੁਹਾਨੂੰ ਲੱਗਦਾ ਹੈ ਕਿ ਇਹ ਇਹ ਆਉਣ ਵਾਲੀਆਂ, ਕੰਮ ਆਉਣ ਵਾਲੀਆਂ ਨੇ, ਉਹਨਾਂ ਨੂੰ ਸਾਫ਼ ਡੱਬਿਆਂ 'ਚ ਪਾ ਕੇ ਰੱਖੋ। ਟੁੱਟੇ ਫੁੱਟੇ ਪੁਰਾਣੇ ਬਰਤਨ ਕੱਢੋ, ਜਿਹੜੇ ਬਰਤਨ ਤੁਸੀਂ ਵੱਡੇ ਵੱਡੇ ਯੂਜ਼ ਨਹੀਂ ਕਰ ਰਹੇ ਉਹਨਾਂ ਦੇ ਵਿੱਚ ਕੁਝ ਨਾ ਕੁਝ ਪਾ ਕੇ ਰੱਖੋ, ਰਸੋਈ ਦੀ ਐਨਰਜੀ ਸ਼ੁਭ ਹੋ ਜਾਏਗੀ। ਤੇ ਸਾਊਥ ਵਾਲੀ ਸਾਈਡ ਤੇ ਤੁਸੀਂ ਬਿਲਕੁਲ ਬਲੈਕ ਕਲਰ ਚੱਕ ਦੋ, ਲੈ ਮੰਗਲ ਬਿਲਕੁਲ ਸ਼ੁਭ ਹੋ ਜਾਣਾ ਇਸ ਸਾਲ ਵੀ ਤੁਹਾਡਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਬ੍ਰਹਿਸਪਤ ਮਾਲਕ ਹੈ ਜੀ ਤੁਹਾਡਾ, ਸੂਰਜ ਮੰਗਲ ਲਗਨ ਵਿੱਚ ਬੈਠਾ ਹੋਇਆ ਹੈ। ਤੇ ਬ੍ਰਹਿਸਪਤ ਕੀ ਹੈ? ਬ੍ਰਹਿਸਪਤ ਬਹੁਤ ਜ਼ਿਆਦਾ ਸਾਤਵਿਕ ਤੇ ਧਾਰਮਿਕ ਬਣਾਉਂਦਾ ਹੈ ਤੁਹਾਨੂੰ, ਹਨਾ। ਚੰਗੀ ਗੱਲ ਹੈ, ਧਾਰਮਿਕ ਹੋਣਾ ਵੀ ਚਾਹੀਦਾ ਹੈ, ਧਰਮ ਤੇ ਪਰਮਾਤਮਾ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਸਾਰੀਆਂ ਧਾਰਮਿਕ ਚੀਜ਼ਾਂ, ਫੋਟੋਆਂ ਜ਼ਰੂਰ ਸਾਫ਼ ਕਰਕੇ ਰੱਖਣੀਆਂ ਨੇ। ਅਗਰ ਤੁਹਾਡੇ ਘਰ ਵਿੱਚ ਧਾਰਮਿਕ ਫੋਟੋਆਂ ਦੇ ਆਲੇ ਦੁਆਲੇ ਛੋਟੇ ਛੋਟੇ ਜਾਲੇ ਲੱਗੇ ਆ, ਜਾਂ ਤੁਸੀਂ ਕਾਫੀ ਦਿਨਾਂ ਤੋਂ ਉਹਨੂੰ ਸਾਫ਼ ਨਹੀਂ ਕੀਤਾ, ਜਾਂ ਕਿਤਾਬਾਂ ਜੋ ਧਾਰਮਿਕ ਕੁਝ ਵੀ ਪਈਆਂ ਨੇ ਉਹਨਾਂ ਨੂੰ ਕਈ ਦਿਨਾਂ ਤੋਂ ਖੋਲ੍ਹਿਆ ਨਹੀਂ ਹੈ, ਉਹਨਾਂ 'ਚੋਂ ਸਮੈਲ ਆ ਰਹੀ ਹੈ, ਤਾਂ ਸਮਝੋ ਬ੍ਰਹਿਸਪਤ ਖਰਾਬ ਹੀ ਸਮਝੋ। ਕਈ ਵਾਰੀ ਅਸੀਂ ਕੀ ਕਰਦੇ ਹਾਂ ਕਿ ਧਾਰਮਿਕ ਤੌਰ ਤੇ ਸਾਨੂੰ ਕੋਈ ਜਿੱਦਾਂ ਮਾਤਾ ਰਾਣੀ ਦੀ ਚੁੰਨੀ ਮਿਲ ਗਈ ਜਾਂ ਸਾਨੂੰ ਸਰੋਪਾ ਸਾਹਿਬ ਮਿਲ ਗਏ, ਤਾਂ ਉਹ ਅਸੀਂ ਸਾਂਭ ਕੇ ਰੱਖ ਲਏ। ਉਹਨਾਂ ਨੂੰ ਵਰਤੋ ਜੀ, ਵਰਤਣ ਲਈ ਚੀਜ਼ਾਂ ਦਿੱਤੀਆਂ ਨੇ ਕੁਦਰਤ ਨੇ ਸਾਨੂੰ, ਤਾਂ ਉਹਨਾਂ ਨੂੰ ਵਰਤੋ ਤੇ ਮਾਰ ਮਾਰ ਕੇ ਨਾ ਰੱਖੋ, ਆਪਣੇ ਪਰਿਵਾਰ ਵਿੱਚ ਉਸ ਨੂੰ ਵਰਤੋ, ਕਿਸੇ ਜ਼ਰੂਰਤਮੰਦ ਨੂੰ ਦਿਓ ਵਰਤੇ, ਤਾਂ ਇਹਦੇ ਨਾਲ ਕੀ ਹੋਏਗਾ, ਜ਼ਰੂਰਤ ਦੀਆਂ ਚੀਜ਼ਾਂ ਕੰਮ ਆਉਣਗੇ ਤੇ ਬ੍ਰਹਿਸਪਤ ਬਿਲਕੁਲ ਸ਼ੁਭ ਹੋ ਜਾਏਗਾ। ਤੇ ਹੋਰ ਤੁਸੀਂ ਸ਼ੁਭ ਕੀ ਕਰਨਾ ਹੈ? ਆਰਟੀਫਿਸ਼ੀਅਲ ਪੀਲੇ ਸੁੱਕੇ ਹੋਏ ਫੁੱਲ ਘਰ ਪਏ ਆ ਤਾਂ ਕੱਢੋ ਤੇ ਪੀਲੇ ਫੁੱਲ ਘਰ 'ਚ ਲਗਾ ਲਓ। ਵੀਹ ਸੌ ਚੌਵੀ ਦਾ ਸਵਾਗਤ ਕਰੋ ਫੁੱਲ ਲਗਾ ਕੇ, ਤਾਂ ਦੇਖੋ ਤਾਂ ਸਹੀ ਸਭ ਅੱਛਾ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਵਾਲਿਆਂ ਦੇ ਪੁਰਾਣੇ ਜੁੱਤੇ ਜ਼ਰੂਰ ਕੱਢਣੇ ਆ। ਪੁਰਾਣੇ ਟਾਇਰ ਪਏ ਆ ਤੁਹਾਡੇ ਘਰ, ਪੁਰਾਣਾ ਕੋਈ ਸਰੀਆ ਪਿਆ ਤੁਹਾਡੇ ਘਰ ਜਿਹਨੂੰ ਜੰਗਾਲ ਲੱਗਿਆ ਹੋਇਆ, ਪੁਰਾਣੀਆਂ ਕਰਦਾਂ ਪਈਆਂ ਨੇ ਜਿਨ੍ਹਾਂ ਦੀਆਂ ਕੁੰਡੀਆਂ ਟੁੱਟੀਆਂ ਹੋਈਆਂ, ਤੇ ਘਰ ਚੋਂ ਅਨਾਵਸ਼ਕ ਚੀਜ਼ਾਂ ਨੇ, ਇਹਨਾਂ ਨੂੰ ਤੁਹਾਨੂੰ ਕੱਢਣਾ ਹੀ ਪੈਣਾ ਹੈ। ਤੇ ਨਾਲ ਹੀ ਪੁਰਾਣੀਆਂ ਜਰਾਬਾਂ ਫਟੀਆਂ ਹੋਈਆਂ ਅਗਰ ਪਈਆਂ ਨੇ ਤਾਂ ਜ਼ਰੂਰ ਕੱਢ ਦੇਣੀਆਂ ਨੇ। ਇਹਦੇ ਨਾਲ ਕੀ ਹੁੰਦਾ, ਕਿਸਮਤ ਦਾ ਸਾਥ ਪੂਰੀ ਤਰ੍ਹਾਂ ਨਾਲ ਨਹੀਂ ਮਿਲਦਾ। ਠੀਕ, ਹੁਣ ਸ਼ੁੱਕਰ ਦੀ ਐਨਰਜੀ ਤੇ ਸ਼ਨੀ ਵਾਲਿਆਂ ਨੇ ਸ਼ੁਭ ਲੈਣੀ ਹੈ, ਤਾਂ ਪੁਰਾਣਾ ਆਪਣਾ ਮੇਕਅਪ ਦਾ ਸਮਾਨ ਕੋਈ ਪਿਆ ਹੈ, ਪੁਰਾਣਾ ਐਕਸਪਾਇਰ ਹੋ ਗਿਆ ਹੈ ਕਾਫੀ ਦੇਰ ਤੋਂ, ਪੁਰਾਣੀਆਂ ਲਿਪਸਟਿਕ, ਪੁਰਾਣੀਆਂ ਕਰੀਮਾਂ ਐਕਸਪਾਇਰ ਹੋਈਆਂ ਪਈਆਂ ਨੇ, ਤਾਂ ਉਹਨਾਂ ਨੂੰ ਵੀ ਘਰ ਚੋਂ ਤੁਹਾਨੂੰ ਬਿਲਕੁਲ ਕੱਢ ਦੇਣਾ ਚਾਹੀਦਾ ਹੈ। ਮੇਕਅਪ ਕਿੱਟ ਕੋਈ ਪੁਰਾਣੀ ਪਈ ਹੈ ਤਾਂ ਜਿਹਦੇ ਵੀ ਕੰਮ ਆ ਰਹੀ ਹੈ ਉਸ ਨੂੰ ਦੇ ਦਿਓ, ਨਹੀਂ ਤਾਂ ਸ਼ਨੀ ਸ਼ੁੱਕਰ ਦੀ ਐਨਰਜੀ ਸ਼ੁਭ ਨਹੀਂ ਮਿਲੇਗੀ। ਠੀਕ ਆ ਜੀ। ਨਾਲ ਹੀ ਕੋਈ ਵੀ ਕੋਈ ਕੈਂਡਲ ਵਗੈਰਾ ਜਿੱਦਾਂ ਪੁਰਾਣੀਆਂ ਪਈਆਂ ਨੇ ਜਿਹੜੀਆਂ ਕੰਮ ਆਉਣ ਵਾਲੀਆਂ ਨਹੀਂ ਹੈਗਾ, ਟੁੱਟੀਆਂ ਹੋਈਆਂ ਨੇ, ਤਾਂ ਉਹਨਾਂ ਨੂੰ ਵੀ ਘਰ ਤੋਂ ਕੱਢ ਦੇਣਾ ਚਾਹੀਦਾ ਹੈ। ਠੀਕ ਹੈ, ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ, ਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ। ਕੁੰਭ ਰਾਸ਼ੀ ਵਾਲਿਆਂ ਦਾ ਮਾਲਕ ਵੀ ਸ਼ਨੀ ਹੋਈ ਹੈ, ਹੈਨਾ। ਤੇ ਸ਼ਨੀ ਦੀਆਂ ਚੀਜ਼ਾਂ ਕੀ ਨੇ?
ਕਾਫੀ ਦੇਰ ਤੋਂ ਇੱਕ ਸਕੂਟਰੀ ਪੁਰਾਣੀ ਖੜੀ ਹੈ, ਕਾਫੀ ਦੇਰ ਤੋਂ ਕੋਈ ਸਾਈਕਲ ਖੜਾ ਹੈ ਜਿਹਨੂੰ ਅਸੀਂ ਨਹੀਂ ਚਲਾ ਰਹੇ। ਚਲਾਉਣ ਵਾਲੀ ਚੀਜ਼, ਘੁੰਮਣ ਵਾਲੀ ਚੀਜ਼, ਬੁੱਧ ਦੀ ਚੀਜ਼, ਰਾਹੂ ਦੂਸਰੇ ਬੈਠਾ ਹੈ ਨਾ, ਤਾਂ ਇਸ ਕਰਕੇ ਉਹ ਚੀਜ਼ਾਂ ਜੋ ਕਾਫੀ ਦੇਰ ਤੋਂ ਖੜੀਆਂ ਨੇ। ਇੱਕ ਮੰਨ ਲਓ ਕਿ ਅਸੀਂ ਕੋਈ ਸੀਡੀ ਪਲੇਅਰ ਲਿਆ ਕੇ ਰੱਖਿਆ ਹੋਇਆ, ਬਹੁਤ ਦੇਰ ਤੋਂ ਯੂਜ਼ ਹੀ ਨਹੀਂ ਕਰ ਰਹੇ, ਹੁਣ ਤੇ YouTube ਚੱਲ ਪਈ ਹੈ ਤੇ ਅਸੀਂ ਬਾਈ ਕੱਢ ਦੋ ਉਹਨੂੰ ਘਰੋਂ। ਉਹ ਜੋ ਤੁਸੀਂ ਰੱਖਿਆ ਇਲੈਕਟ੍ਰੋਨਿਕ ਸਮਾਨ, ਪੁਰਾਣਾ ਕੋਈ ਆਈਪੈਡ ਪਿਆ ਹੋਇਆ, ਪੁਰਾਣਾ ਕੋਈ ਕੀਬੋਰਡ ਪਈ ਹੋਈ ਹੈ, ਤਾਂ ਇਹ ਚੀਜ਼ਾਂ ਅਗਰ ਤੁਹਾਡੇ ਘਰ 'ਚ ਨੇ ਤਾਂ ਸਮਝੋ ਸ਼ਨੀ ਆ ਸ਼ੁਭ ਦੀ ਨਿਸ਼ਾਨੀ ਹੈ। ਸ਼ਨੀ ਸ਼ੁਭ ਅਸਰ ਨਹੀਂ ਕਰੇਗਾ, ਭਾਵੇਂ ਵੀਹ ਸੌ ਚੌਵੀ ਦਾ ਮੰਗਲ ਅੱਠ ਹੀ ਹੈ। ਤਾਂ ਇਹ ਚੀਜ਼ਾਂ ਤੁਸੀਂ ਆਪਣੇ ਘਰ ਚੋਂ ਕੱਢਣੀਆਂ, ਅਨਵਸ਼ਕ ਚੀਜ਼ਾਂ ਨੇ। ਸੁੱਕੇ ਹੋਏ ਪੌਦੇ ਜੋ ਪਏ ਨੇ, ਸੁੱਕੇ ਹੋਏ ਸੁੱਕੀਆਂ ਹੋਈਆਂ ਕੋਈ ਕਿਸੇ ਵੀ ਤਰ੍ਹਾਂ ਦੇ ਆਰਟੀਫਿਸ਼ੀਅਲ ਫੁੱਲ ਜਾਂ ਪੌਦੇ ਘਰ 'ਚ ਲੱਗੇ ਹੋਏ ਨੇ, ਕੋਈ ਗਮਲੇ ਆ ਜਿਹੜੇ ਖਾਲੀ ਪਏ ਆ ਖਾਸ ਤੌਰ ਤੇ, ਤਾਂ ਰਾਹੂ ਖਾਲੀਪਨ ਦਾ ਵੀ ਕਾਰਕ ਮੰਨਿਆ ਜਾਂਦਾ ਨਾ, ਤਾਂ ਇਸ ਕਰਕੇ ਖਾਲੀ ਗਮਲੇ ਬਿਲਕੁਲ ਨਹੀਂ ਰੱਖਣੇ, ਉਹਨਾਂ ਵਿੱਚ ਕੁਝ ਨਾ ਕੁਝ ਬਣਾ ਕੇ ਰੱਖੋ। ਤਾਂ ਇਸ ਸਾਲ ਤੁਹਾਡਾ ਸਵਾਗਤ ਹੀ ਹੈ, ਸਮਝੋ ਸਭ ਕੁਝ ਸ਼ਨੀ ਨੇ ਸ਼ੁਭ ਕਰ ਦੇਣਾ ਹੈ। ਤੇ ਨਾਲ ਸ਼ਨੀ ਨੂੰ ਹੋਰ ਸ਼ੁਭ ਕਰਨ ਦੇ ਲਈ ਕੀ ਕਰਨਾ ਹੈ ਤੁਸੀਂ? ਬਿਲਕੁਲ ਬਾਹਰ ਕਿਤੇ ਕਿਸੇ ਵੀ ਜਗ੍ਹਾ ਤੇ ਕੋਈ ਨਾ ਕੋਈ ਪੌਦਾ ਨਵੇਂ ਸਾਲ ਤੇ ਲਗਾ ਦੇਣਾ, ਪੂਰਾ ਸਾਲ ਉਹਦੀ ਦੇਖਭਾਲ ਕਰਨੀ ਹੈ। ਦੇਖੋ ਤਾਂ ਸਹੀ, ਕਿਤੇ ਪਿੱਪਲ ਲਗਾ ਕੇ ਦੇਖੋ, ਕਿਤੇ ਬੋਹੜ ਲਗਾ ਕੇ ਦੇਖੋ, ਕਿਤੇ ਨਿੰਮ ਲਗਾ ਕੇ ਦੇਖੋ, ਕਿਤੇ ਬੁੱਧ ਦਾ ਪੌਦਾ ਅਮਰੂਦ ਲਗਾ ਕੇ ਦੇਖੋ, ਉਹਨੂੰ ਸਾਰਾ ਸਾਲ ਚਲਾਓ, ਉਹਨੂੰ ਫਲ ਲਗਾਓ, ਨਾਲ ਹੀ ਤੁਹਾਡੀ ਜ਼ਿੰਦਗੀ ਦੇ ਫਲ ਲੱਗ ਜਾਣੇ। ਅਗਲੀ ਰਾਸ਼ੀ ਪਾਈਸਸ, ਮੀਨ ਰਾਸ਼ੀ ਵਾਲੇ। ਮੀਨ ਰਾਸ਼ੀ ਵਾਲਿਆਂ ਦੇ ਲਈ ਜੀ ਇਹ ਵੀਹ ਸੌ ਚੌਵੀ ਦੇ ਸਵਾਗਤ ਕਰਨ ਦੇ ਲਈ ਤੁਸੀਂ ਕੀ ਆਪਣੇ ਘਰ ਚੋਂ ਅਨਵਸ਼ਕ ਚੀਜ਼ਾਂ ਕੱਢਣੀਆਂ ਨੇ ਤੇ ਆਪਣੇ ਮਨ ਚੋਂ ਕੱਢਣੀਆਂ ਨੇ, ਤਾਂ ਸਭ ਤੋਂ ਜ਼ਰੂਰੀ ਹੈ ਰਾਹੂ ਲਗਨ 'ਚ ਬੈਠਾ ਹੈ, ਇਲੈਕਟ੍ਰੋਨਿਕ ਸਮਾਨ ਤੁਹਾਡਾ ਕਾਫੀ ਖਰਾਬ ਹੋ ਰਿਹਾ, ਕਦੀ ਕੋਈ ਸਵਿਚ ਖਰਾਬ ਹੋ ਗਈ, ਕਦੀ ਕਿਤੇ ਵਾਸ਼ਿੰਗ ਮਸ਼ੀਨ ਖਰਾਬ ਹੋ ਗਈ, ਕਦੇ ਕੁਝ ਖਰਾਬ ਹੋ ਗਿਆ, ਕਦੇ ਕੁਝ ਖਰਾਬ ਹੋ ਗਿਆ, ਅਨਬੈਲੈਂਸ ਸਥਿਤੀਆਂ ਹੋਈਆਂ ਨੇ, ਬਿਲਕੁਲ ਹੋਈਆਂ ਨੇ ਜੀ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦੀਆਂ। ਪਰੇਸ਼ਾਨੀ ਇੰਨੀ ਕੁ ਵਧੀ ਕਿ ਦਿਮਾਗ ਦੀਆਂ ਮੰਨ ਲਓ ਕਿ ਲੱਗਦਾ ਹੈ ਕਿ ਕਿਉਂ ਹੋ ਰਿਹਾ, ਮਤਲਬ ਕੁਝ ਚੀਜ਼ਾਂ ਸਮਝ ਹੀ ਨਹੀਂ ਆ ਰਹੀਆਂ, ਖਾਸ ਤੌਰ ਤੇ ਘੁੰਮਣ ਵਾਲੀਆਂ ਚੀਜ਼ਾਂ, ਮਸ਼ੀਨ ਵਗੈਰਾ, ਤਾਂ ਇਹਨਾਂ ਨੂੰ ਠੀਕ ਕਰਾ ਲੈਣਾ। ਆਪਾਂ ਇਹ ਨਹੀਂ ਕਹਿ ਰਹੇ ਕਿ ਇਹਨਾਂ ਨੂੰ ਘਰੋਂ ਕੱਢ ਦਿਓ, ਇਹਨਾਂ ਨੂੰ ਠੀਕ ਕਰਾਓ, ਜ਼ਰੂਰੀ ਆ। ਇਲੈਕਟ੍ਰੋਨਿਕ ਸਮਾਨ ਜ਼ਿਆਦਾ ਖਰਾਬ ਹੋ ਰਿਹਾ ਹੈ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਰਾਹੂ ਖਰਾਬ ਹੈ। ਤਾਂ ਪਾਣੀ ਬਲੌਕ ਹੋ ਰਿਹਾ ਹੈ ਤਾਂ ਵੀ ਰਾਹੂ ਖਰਾਬ ਹੈ। ਤਾਂ ਇਸ ਨੂੰ ਤੁਸੀਂ ਸ਼ੁਭ ਕਿਵੇਂ ਕਰਨਾ ਹੈ? ਰਾਹੂ ਕਿਹਦੇ ਘਰ 'ਚ ਹੈ? ਬ੍ਰਹਿਸਪਤ ਦੇ ਘਰ 'ਚ। ਤਾਂ ਘਰ ਦੇ ਵਿੱਚ ਕਪੂਰ ਜਲਾਉਣਾ ਸ਼ੁਰੂ ਕਰੋ, ਨਾਲ ਹੀ ਘਰ ਵਿੱਚ ਕੱਚੀ ਲੱਸੀ ਦਾ ਛਿੱਟਾ ਦੇਣਾ ਸ਼ੁਰੂ ਕਰੋ ਤੇ ਘਰ ਚੋਂ ਕੱਢੋ ਰਾਹੂ ਖਰਾਬ ਕਰਨ ਵਾਲੀਆਂ ਚੀਜ਼ਾਂ। ਧੂੰਆਂ ਘਰ 'ਚ ਜ਼ਿਆਦਾ ਨਾ ਕਰੋ। ਜਲੀ ਹੋਈ ਮਿੱਟੀ ਯਾਨੀ ਕਿ ਪੁਰਾਣੇ ਦੀਵੇ ਸਾਂਭ ਕੇ ਰੱਖ ਲਏ ਤੁਸੀਂ ਆਪਣੇ ਘਰ ਵਿੱਚ, ਉਹਨਾਂ ਨੂੰ ਕੱਢੋ। ਦੀਵੇ ਕੀ ਹੈ? ਦੀਵੇ ਜਲੀ ਹੋਈ ਮਿੱਟੀ ਹੈ, ਤਾਂ ਉਸ ਨੂੰ ਠੀਕ ਹੈ ਦੀਵਾਲੀ ਤੇ ਵਰਤਿਆ ਤੁਸੀਂ ਤਾਂ, ਪਰ ਚੱਕ ਕੇ ਸਾਫ਼ ਕਰਕੇ ਫਿਰ ਰੱਖ ਲੈ। ਨਹੀਂ ਜੀ, ਅਗਲੀ ਦੀਵਾਲੀ ਆਏਗੀ, ਕੁਦਰਤ ਉਸ ਤੋਂ ਅੱਛੇ ਦੇ ਦੇਵੇਗੀ, ਤਾਂ ਇਸ ਕਰਕੇ ਉਹ ਘਰ ਚੋਂ ਕੱਢ ਦੇਣੇ ਆ, ਰਾਹੂ ਬਿਲਕੁਲ ਸਹੀ ਹੋ ਜਾਏਗਾ। ਲਗਾਤਾਰ ਰਾਹੂ ਦਾ ਇਲੈਕਟ੍ਰੋਨਿਕ ਸਮਾਨ ਖਰਾਬ, ਇਲੈਕਟ੍ਰੋਨਿਕ ਸਮਾਨ, ਅਨਵਸ਼ਕ ਬਰਤਨ, ਨਾਲ ਹੀ ਪੁਰਾਣੀਆਂ ਰਸੀਦਾਂ, ਪੁਰਾਣੇ ਬਿੱਲ, ਪੁਰਾਣੇ ਪੁਰਾਣੀਆਂ ਰਸੀਦਾਂ, ਪੁਰਾਣੇ ਬਿੱਲ, ਪੁਰਾਣੇ ਕੈਲੰਡਰ। ਵੀਹ ਸੌ ਤੇਈ ਖਤਮ ਹੋ ਗਿਆ ਨਾ, ਕੱਢੋ ਜੀ ਉਹਨੂੰ ਬਾਹਰ। ਚੌਵੀ ਦਾ ਕੈਲੰਡਰ ਲੈ ਕੇ ਆਓ, ਉਹ ਲਗਾਓ ਘਰ ਦੇ ਵਿੱਚ। ਪੁਰਾਣੇ ਕੈਲੰਡਰ, ਪੁਰਾਣੀਆਂ ਰਸੀਦਾਂ, ਪੁਰਾਣੇ ਕਿਸੇ ਵੀ ਤਰ੍ਹਾਂ ਦੇ ਬਿੱਲ ਪਏ ਆ ਜੋ ਤੁਹਾਨੂੰ ਲੱਗਦਾ ਕਿ ਹੁਣ ਉਹ ਕੰਮ ਨਹੀਂ ਆਉਣ ਵਾਲੇ, ਤੇ ਉਸ ਦੀ ਤੁਸੀਂ ਸਾਂਭਿਆ ਹੋਇਆ ਕਿ ਠੀਕ ਹੈ, ਉਹਦਾ ਹੁਣ ਇਦਾਂ ਇਦਾਂ ਹੋ ਗਿਆ। ਪੁਰਾਣੀਆਂ ਦਵਾਈਆਂ ਐਕਸਪਾਇਰ ਪਈਆਂ ਨੇ, ਰਾਹੂ ਤਾਂ ਹੀ ਸਹੀ ਹੋਏ, ਕੱਢ ਦੋ ਘਰ ਚੋਂ। ਓਕੇ ਆ ਜੀ। ਇਹ ਸੀ ਬਾਰਾਂ ਰਾਸ਼ੀਆਂ ਵਾਲਿਆਂ ਨੇ ਵੀਹ ਸੌ ਤੇਈ ਜਾਂਦੇ ਜਾਂਦੇ ਜੋ ਵੀ ਚੀਜ਼ਾਂ ਹਟਾਣੀਆਂ ਨੇ, ਉਹਦੇ ਲਈ ਆਪਾਂ ਤੁਹਾਨੂੰ ਦੱਸਿਆ ਤੇ ਜ਼ਰੂਰ ਹਟਾਓ। ਵੀਹ ਸੌ ਚੌਵੀ ਦਾ ਸਵਾਗਤ ਕਿਸ ਤਰ੍ਹਾਂ ਕਰਨਾ ਹੈ, ਸੋ ਆਪਾਂ ਤੁਹਾਨੂੰ ਪ੍ਰੋਗਰਾਮ ਪਾਵਾਂਗੇ ਨਵੇਂ ਸਾਲ ਤੇ, ਹੈਪੀ ਨਿਊ ਇਅਰ ਤੇ, ਕਿ ਕਿੱਦਾਂ ਮੋਟਾ-ਮੋਟਾ ਜਾਏਗਾ ਤੁਹਾਡਾ ਇਹ ਸਾਲ। ਮੋਟਾ-ਮੋਟਾ ਮੀਨਸ ਵੈਸੇ ਤਾਂ ਅਲੱਗ-ਅਲੱਗ ਰਾਸ਼ੀ ਦਾ ਪਾਇਆ ਤੇ ਲੌਜੀਕਲੀ ਦੱਸ ਵੀ ਦਵਾਂਗੇ ਤੁਹਾਨੂੰ ਕਿ ਕੀ ਕਰਨਾ ਤੇ ਕੀ ਨਹੀਂ ਕਰਨਾ। ਉਹਦੇ ਲਈ ਚਲੋ ਕੱਲ ਤੱਕ ਇੰਤਜ਼ਾਰ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।